ਕਹਿੰਦੇ ਪੁਲਿਸ ਹੈ ਮਾੜੀ, ਪਰ ਮੈਂ ਕਹਿੰਦੀ ਏ ਚੰਗੇ, ਚੌਵੀ ਘੰਟੇ ਕਰਨ ਡਿਊਟੀਆਂ, ਬੜੇ ਇਹਨਾਂ ਨੂੰ ਪੰਗੇ। ਕਿਸੇ ਵਾਰ ਤਿਉਹਾਰ ਦੀ ਮਿਲੇ ਨਾ ਛੁੱਟੀ, ਨਾ ਤੈਨੂੰ ਐਤਵਾਰ ਦੀ ਛੁੱਟੀ, ਨਾ ਬਾਰ ਦੀ, ਨਾ ਲੋਹੜੀ ਦੀ, ਨਾ ਦੀਵਾਲੀ ਦੀ, ਹਨਾ? ਪਤਾ ਨਹੀਂ ਕਿੱਥੇ ਠੋਕਣ ਚੱਕ ਕੇ ਡਿਊਟੀਆਂ ਤੇ। ਕਿਸੇ ਵਾਰ ਤਿਉਹਾਰ ਦੀ ਮਿਲੇ ਨਾ ਛੁੱਟੀ, ਰਹਿੰਦੇ ਸੂਲੀ ਟੰਗੇ। ਬਾਹਰ ਇਹਨਾਂ ਨੂੰ ਤੰਗ ਲੋਕੀ ਕਰਦੇ, ਬਾਹਰ ਇਹਨਾਂ ਨੂੰ ਤੰਗ ਆਪਾਂ ਕਰਦੇ, ਘਰੇ ਜਾਣ ਤਾਂ ਬਣ ਕੇ ਦਮੂਹੀ ਸੱਪਣੀ, ਫਿਰ ਘਰ ਵਾਲੀ ਵੀ ਡੰਗੇ। ਘਰਾਂ ਵਾਲੀਆਂ ਤੋਂ ਸਾਰੇ ਡਰਦੇ ਆ, ਭਾਵੇਂ ਕੋਈ ਐਸਐਸਪੀ ਹੈ, ਭਾਵੇਂ ਕੋਈ ਜੱਜ ਲੱਗਿਆ। ਭਾਜੀ, ਤਾੜੀ ਹੋ ਜੀ ਤੁਹਾਡੇ ਘਰ ਵਾਲੀਆਂ ਦੇ ਨਾਂ ਤੇ।
ਹੈਲੋ ਹੈਲੋ।
ਡਰਦੇ ਕੌਣ ਹੈ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦੀ ਐ। ਉਹ ਡਰਦੇ ਆ ਜਿਨ੍ਹਾਂ ਨੇ ਘਰ ਵਸਾਉਣੇ ਆ, ਤੇ ਜਿਨ੍ਹਾਂ ਨੇ ਅਵਾਰਾਗਰਦੀਆਂ ਕਰਨੀਆਂ ਉਹ ਨਹੀਂ ਡਰਦੇ ਘਰ ਵਾਲੀਆਂ ਤੋਂ, ਚੰਗੇ ਕੰਮ ਵਾਲੇ ਡਰਦੇ ਆ। Thank you ਭਾਜੀ। ਕਹਿੰਦੇ ਪਿੰਡੋਂ ਸ਼ਹਿਰ ਵਿੱਚ ਜਾ ਕੇ ਮੇਰੇ ਹਾਣੀਆਂ ਜਿੱਦੇ ਦਾ ਥਾਣੇਦਾਰ ਬਣਿਆ, ਪਿੰਡੋਂ ਸ਼ਹਿਰ ਵਿੱਚ ਜਾ ਕੇ ਮੇਰੇ ਹਾਣੀਆਂ ਜਿੱਦੇ ਦਾ ਥਾਣੇਦਾਰ ਬਣਿਆ, ਉਸੇ ਦਿਨ ਤੋਂ ਹੀ ਤੂੰ ਮੇਰੇ ਦਿਲ ਦਾ ਪਿਆਰਾ ਜਿਹਾ ਦਿਲਦਾਰ ਬਣਿਆ। ਰੋਬ ਚੱਲਦਾ ਹੂੰ ਲੋਕਾਂ ਉੱਤੇ ਤੇਰਾ, ਰੋਬ ਚੱਲਦਾ ਹੂੰ ਲੋਕਾਂ ਉੱਤੇ ਤੇਰਾ, ਪਰ ਤੇਥੋਂ ਮੈਂ ਨਾ ਡਰਾਂ। ਤੇਰੇ ਡੰਡੇ ਨੂੰ ਸਲਾਮ ਲੋਕੀ ਕਰਦੇ ਜੀ, ਮੈਂ ਤਾਂ ਤੁਹਾਡੇ ਦਿਲ ਨੂੰ ਕਰਾਂ। ਤਾੜੀ ਹੋ ਜੇ ਜੀ।
ਵਾਹ ਜੀ ਵਾਹ।
ਹਾਂ ਹਾਂ। ਸੋ ਸਾਡੇ ਡਾਕਟਰ ਕਰਨਵੀਰ ਜੀ ਪੰਜ ਸੌ ਰੁਪਏ ਸਨਮਾਨ ਭੇਜ ਕੇ ਗਿਆ। ਸਾਡੇ ਸਰਪੰਚ ਜਗਦੇਵ ਸਿੰਘ ਜੀ ਰੁਖਾਲੇ ਵਾਲੇ, ਮੌਜੂਦਾ ਸਰਪੰਚ, ਉਹਨਾਂ ਵੱਲੋਂ ਗਿਆਰਾਂ ਸੌ ਰੁਪਏ ਬਾਹਰ ਨੇ ਤੇ ਉਹਨਾਂ ਦੇ ਨਾਲ ਬਹੁਤ ਸਾਰੇ ਬਾਹਰ ਨੇ, ਸਾਰੇ ਵੱਲੋਂ ਮਾਨ ਸਨਮਾਨ ਹੈ। ਮੈਂ ਤੁਹਾਨੂੰ ਗੱਲ ਦੱਸਦੀ ਰੁਖਾਲੇ ਵਾਲਿਓ, ਸਭਾ 'ਚ ਸਨਮਾਨ ਕਰਨਾ ਨਾ। ਹਾਂ, ਨਿੱਕੂ ਸਿੰਘ ਜੀ, ਤਾੜੀ ਹੋ ਜੇ ਜੀ। Thank you ਭਾਜੀ। ਹੈਲੋ ਹੈਲੋ, ਮੈਂ ਦੱਸਣਾ ਚਾਹੁੰਦੀ ਹਾਂ, ਸਭਾ 'ਚ ਕਲਾਕਾਰ ਦਾ, ਰਾਗੀ ਦਾ, ਢਾਡੀ ਦਾ ਸਨਮਾਨ ਕਰਨਾ, ਅਖਾੜੇ ਵਾਲਿਆਂ ਦਾ, ਖਾ- ਖਿਡਾਰੀਆਂ ਦਾ ਸਨਮਾਨ ਕਰਨਾ ਕਿਤੇ ਖਾਲਾ ਜੀ ਦਾ ਵਾੜਾ ਨਹੀਂ।
ਹੈਲੋ ਹੈਲੋ।
ਚੰਗੇ ਕਰਮ ਵਾਲਾ ਸਨਮਾਨ ਕਰਦਾ ਜਿਹਦੇ ਸਭਾ 'ਚ ਨਾਮ ਬੋਲਿਆ ਜਾਂਦਾ ਹੈ। ਅਸੀਂ ਫਿਰ ਅਰਦਾਸ ਕਰਦੇ, ਵਾਹਿਗੁਰੂ ਚੜ੍ਹਦੀ ਕਲਾ ਰੱਖੀ, ਖਜ਼ਾਨੇ ਭਰਪੂਰ ਰੱਖੀ ਤੇ ਦੁੱਖਾਂ ਕਲੇਸ਼ਾਂ ਕਸ਼ਟਾਂ ਤੋਂ ਦੂਰ ਰੱਖੀ ਨੇ। ਛੋਟੀ ਅਰਦਾਸ ਕਹਿੰਦੇ ਆ। ਸਭਾ 'ਚ ਕੋਈ ਵੀ ਅਰਦਾਸ ਕੀਤੀ ਹੋਈ ਬੇਅਰਥੀ ਨਹੀਂ ਜਾਂਦੀ। ਤੇ ਅੱਧੇ ਕੁ ਦੇ ਵਿੱਚ
ਹੈਲੋ।
ਪੈਸੇ ਦੇਣ ਤੋਂ ਕਲਾਕਾਰ ਨੂੰ ਸੰਗੀ ਜਾਂਦੇ ਨੇ ਤੇ ਚੋਰੀ ਆਏ ਨਹੀਂ ਪਤਾ ਰੋਜ਼ ਦਾ ਹਜ਼ਾਰ ਰੁਪਈਆ ਗਾਲਿਆ ਉਹਦੇ ਹੁਣ। ਇਹੋ ਜਿਹੇ ਵੀ ਹੁੰਦੇ ਆ ਵਿੱਚ, ਕੋਈ ਗੱਲ ਨਹੀਂ। ਸੋ ਐ ਨਾ ਕਰਿਆ ਕਰੋ। ਸੋ ਸਾਰਿਆਂ ਦਾ ਧੰਨਵਾਦ ਕਰਦੇ ਆ, ਕਿਉਂਕਿ ਹੋ ਜਾਂਦੀਆਂ ਨੇ ਕਮੀਆਂ ਬਹੁਤ ਸਾਰੀਆਂ, ਸਾਰਿਆਂ ਤੋਂ ਹੁੰਦੀਆਂ ਨੇ। ਪੇਸ਼ ਕਰਨ ਲੱਗੇ, ਕਹਿ ਕੇ ਕੁੜੀ ਗਰੀਬਾਂ ਦੀ ਕਿ ਮੁੰਦਰੀ ਮੋੜ ਦਿੱਤੀ। ਹੁਣ ਤੂੰ ਪਰਖਾਂ ਕਰਦਾ ਸਾਡੀ ਜਾਤੀ ਨੀਚ ਦੀਆਂ, ਹੁਣ ਤੂੰ ਪਰਖਾਂ ਕਰਦਾ ਮੇਰੀ ਜਾਤੀ ਨੀਚ ਦੀਆਂ, ਹੁਣ ਤੂੰ ਪਰਖਾਂ ਕਰਦਾ ਮੇਰੀ ਜਾਤੀ ਨੀਚ ਦੀਆਂ, ਤਾਂ ਫੁੱਟਾਂ ਵਿੱਚ ਹੋਈਆਂ ਗੱਲਾਂ ਟੁੱਟੀ ਪ੍ਰੀਤ ਦੀਆਂ, ਚੌਂ ਵਿੱਚ ਹੋਈਆਂ ਗੱਲਾਂ ਟੁੱਟੀ ਪ੍ਰੀਤ ਦੀਆਂ। ਬਣੀ ਸਕੀਰੀ, ਉਹ ਬਣੀ ਸਕੀਰੀ, ਬਣੀ ਸਕੀਰੀ ਸੱਜਣਾ ਕਿਹਦੇ ਆਖੇ ਤੋਰ ਦਿੱਤੀ, ਬਣੀ ਸਕੀਰੀ ਸੱਜਣਾ ਕਿਹਦੇ ਆਖੇ ਤੋਰ ਦਿੱਤੀ। ਕਹਿ ਕੇ ਕੁੜੀ ਗਰੀਬਾਂ ਦੀ ਤੇ ਮੁੰਦਰੀ ਮੋੜ ਦਿੱਤੀ, ਕਹਿ ਕੇ ਕੁੜੀ ਗਰੀਬਾਂ ਦੀ ਤੇ ਯਾਰੀ ਤੋੜ ਦਿੱਤੀ। ਜਿੱਦਣ ਤੂੰ ਗਰੀਬ ਕੁੜੀ ਦੀਆਂ ਬਾਹਾਂ ਘੁੱਟੀਆਂ ਸੀ, ਜਿੱਦਣ ਤੂੰ ਗਰੀਬ ਕੁੜੀ ਦੀਆਂ ਬਾਹਾਂ ਘੁੱਟੀਆਂ ਸੀ, ਉਦਣ ਕੀ ਸਰਦਾਰਾ ਵੇ ਤੇਰੀਆਂ ਅੱਖਾਂ ਫੁੱਟੀਆਂ ਸੀ, ਉਦਣ ਕੀ ਸਰਦਾਰਾ ਵੇ ਤੇਰੀਆਂ ਅੱਖਾਂ ਫੁੱਟੀਆਂ ਸੀ। ਜਿੱਦਣ ਤੂੰ ਗਰੀਬ ਕੁੜੀ ਦੀਆਂ ਬਾਹਾਂ ਘੁੱਟੀਆਂ ਸੀ, ਜਿੱਦਣ ਤੂੰ ਗਰੀਬ ਕੁੜੀ ਦੀਆਂ ਬਾਹਾਂ ਘੁੱਟੀਆਂ ਸੀ, ਉਦਣ ਕੀ ਸਰਦਾਰਾ ਵੇ ਤੇਰੀਆਂ ਅੱਖਾਂ ਫੁੱਟੀਆਂ ਸੀ, ਉਦਣ ਕੀ ਸਰਦਾਰਾ ਵੇ ਤੇਰੀਆਂ ਅੱਖਾਂ ਫੁੱਟੀਆਂ ਸੀ। ਸ਼ੀਸ਼ੇ ਵਿੱਚ ਜੜਾ ਕੇ, ਸ਼ੀਸ਼ੇ ਵਿੱਚ ਜੜਾ ਕੇ, ਸ਼ੀਸ਼ੇ ਵਿੱਚ ਜੜਾ ਕੇ ਮੇਰੀ ਫੋਟੋ ਫੋੜ ਦਿੱਤੀ, ਸ਼ੀਸ਼ੇ ਵਿੱਚ ਜੜਾ ਕੇ ਮੇਰੀ ਫੋਟੋ ਫੋੜ ਦਿੱਤੀ। ਕਹਿ ਕੇ ਕੁੜੀ ਗਰੀਬਾਂ ਦੀ ਤੇ ਮੁੰਦਰੀ ਤੋੜ ਦਿੱਤੀ, ਕਹਿ ਕੇ ਕੁੜੀ ਗਰੀਬਾਂ ਦੀ ਤੇ ਯਾਰੀ ਤੋੜ ਦਿੱਤੀ। ਹੈਲੋ, ਅੱਗੇ ਕੀ ਹੈ? ਚੈਨ ਸਾਹਿਬ ਧਿਆਨ ਦੇਣਾ, ਅੱਗੇ ਕੀ ਕਹਿੰਦੀ ਹੈ? ਕਹਿੰਦੀ ਮੈਨੂੰ ਮਨੋਂ ਭੁਲਾ ਕੇ ਹੁਣ ਤੂੰ ਉੱਚਾ ਬਣਦਾ ਵੇ, ਕਹਿੰਦੀ ਮੈਨੂੰ ਮਨੋਂ ਭੁਲਾ ਕੇ ਹੁਣ ਤੂੰ ਉੱਚਾ ਬਣਦਾ ਵੇ, ਜੂਠ ਸਾਂਦੀ ਖਾ ਕੇ ਹੁਣ ਤੂੰ ਸੁੱਚਾ ਬਣਦਾ ਵੇ। ਮੈਨੂੰ ਮਨੋਂ ਭੁਲਾ ਕੇ ਹੁਣ ਤੂੰ ਉੱਚਾ ਬਣਦਾ ਵੇ, ਮੈਨੂੰ ਮਨੋਂ ਭੁਲਾ ਕੇ ਹੁਣ ਤੂੰ ਉੱਚਾ ਬਣਦਾ ਵੇ, ਮੈਨੂੰ ਮਨੋਂ ਭੁਲਾ ਕੇ ਹੁਣ ਤੂੰ ਉੱਚਾ ਬਣਦਾ ਵੇ, ਜੂਠ ਸਾਂਦੀ ਖਾ ਕੇ ਹੁਣ ਤੂੰ ਸੁੱਚਾ ਬਣਦਾ ਵੇ, ਜੂਠ ਸਾਂਦੀ ਖਾ ਕੇ ਹੁਣ ਤੂੰ ਸੁੱਚਾ ਬਣਦਾ ਵੇ, ਜੂਠ ਸਾਂਦੀ ਖਾ ਕੇ ਹੁਣ ਤੂੰ ਸੁੱਚਾ ਬਣਦਾ ਵੇ, ਜੂਠ ਸਾਂਦੀ ਖਾ ਕੇ ਹੁਣ ਤੂੰ ਸੁੱਚਾ ਬਣਦਾ ਵੇ। ਸ਼ੀਸ਼ੇ ਵਿੱਚ ਜੜਾ ਕੇ, ਸ਼ੀਸ਼ੇ ਵਿੱਚ ਜੜਾ ਕੇ ਮੇਰੀ ਫੋਟੋ ਫੋੜ ਦਿੱਤੀ, ਸ਼ੀਸ਼ੇ ਵਿੱਚ ਜੜਾ ਕੇ ਮੇਰੀ ਫੋਟੋ ਫੋੜ ਦਿੱਤੀ। ਕਹਿ ਕੇ ਕੁੜੀ ਗਰੀਬਾਂ ਦੀ ਤੇ ਮੁੰਦਰੀ ਮੋੜ ਦਿੱਤੀ, ਕਹਿ ਕੇ ਕੁੜੀ ਗਰੀਬਾਂ ਦੀ ਤੇ ਯਾਰੀ ਤੋੜ ਦਿੱਤੀ। ਸੋ।
ਇਸ ਗੀਤ ਤੋਂ ਖੁਸ਼ ਹੋ ਕੇ ਮੇਰੇ ਵੀਰ ਆਪਣਾ ਨਾਂ ਨਹੀਂ ਦੱਸ ਕੇ ਗਏ। ਭਾਜੀ, ਨਾਂ ਕੀ ਹੈ ਤੁਹਾਡਾ? ਕੀ ਨਾ? ਸਾਬਕਾ ਮੈਂਬਰ ਪੰਜ ਸੌ ਰੁਪਇਆ ਸਨਮਾਨ ਭੇਜ ਕੇ ਗਏ। ਤਾੜੀ ਹੋ ਜੇ ਜੀ, ਬਹੁਤ ਵੱਡਾ ਦਿਲ ਹੈ। ਜਸਵਿੰਦਰ ਸਿੰਘ ਜੀ, ਸੌ ਰੁਪਇਆ ਸਨਮਾਨ, thank you. ਮੈਨੂੰ ਮਨੋਂ ਭੁਲਾ ਕੇ ਹੁਣ ਤੂੰ ਉੱਚਾ ਬਣਦਾ ਵੇ, ਮੈਨੂੰ ਮਨੋਂ ਭੁਲਾ ਕੇ ਹੁਣ ਤੂੰ ਉੱਚਾ ਬਣਦਾ ਵੇ, ਝੂਠ ਸਾਂਦੀ ਖਾ ਕੇ ਹੁਣ ਤੂੰ ਸੁੱਚਾ ਬਣਦਾ ਵੇ, ਝੂਠ ਸਾਂਦੀ ਖਾ ਕੇ ਹੁਣ ਤੂੰ ਸੁੱਚਾ ਬਣਦਾ ਵੇ, ਝੂਠ ਸਾਂਦੀ ਖਾ ਕੇ ਹੁਣ ਤੂੰ ਸੁੱਚਾ ਬਣਦਾ ਵੇ, ਝੂਠ ਸਾਂਦੀ ਖਾ ਕੇ ਹੁਣ ਤੂੰ ਸੁੱਚਾ ਬਣਦਾ ਵੇ। ਸ਼ੀਸ਼ੇ ਵਿੱਚ ਜੜਾ ਕੇ, ਸ਼ੀਸ਼ੇ ਵਿੱਚ ਜੜਾ ਕੇ, ਸ਼ੀਸ਼ੇ ਵਿੱਚ ਜੜਾ ਕੇ ਮੇਰੀ ਫੋਟੋ ਫੋੜ ਦਿੱਤੀ, ਕਹਿ ਕੇ ਕੁੜੀ ਗਰੀਬਾਂ ਦੀ ਕਮਾਈ ਤੋੜ ਦਿੱਤੀ, ਕਹਿ ਕੇ ਕੁੜੀ ਗਰੀਬਾਂ ਦੀ ਤਾਂ ਯਾਰੀ ਤੋੜ ਦਿੱਤੀ, ਕਹਿ ਕੇ ਕੁੜੀ ਗਰੀਬਾਂ ਦੀ ਤਾਂ ਮੁੰਦਰੀ ਮੋੜ ਦਿੱਤੀ। ਅੱਗੇ ਜੀ ਕਹਿੰਦੀ ਹੈ, ਅੱਗੇ ਪਤਾ ਕੀ ਕਹਿੰਦੀ ਹੈ? ਕਹਿੰਦੀ ਤੇਰੇ ਬਿਨਾਂ ਕੀ ਮੁੰਡਿਆ ਅਸੀਂ ਕੁਆਰੇ ਰਹਿ ਗਏ ਵੇ। ਦੱਸ, ਤੇਰੇ ਬਿਨਾਂ ਕੀ ਮੁੰਡਿਆ ਅਸੀਂ ਕੁਆਰੇ ਰਹਿ ਗਏ ਵੇ, ਤੈਥੋਂ ਸੋਹਣੇ ਸੱਜਣਾ ਸਾਨੂੰ ਵਿਆਹ ਕੇ ਲੈ ਗਏ ਵੇ। ਤੇਰੇ ਬਿਨਾਂ ਕੀ ਮੁੰਡਿਆ ਅਸੀਂ ਕੁਆਰੇ ਰਹਿ ਗਏ ਵੇ, ਤੇਰੇ ਬਿਨਾਂ ਕੀ ਮੁੰਡਿਆ ਅਸੀਂ ਕੁਆਰੇ ਰਹਿ ਗਏ ਵੇ, ਤੇਰੇ ਬਿਨਾਂ ਕੀ ਮੁੰਡਿਆ ਅਸੀਂ ਕੁਆਰੇ ਰਹਿ ਗਏ ਵੇ, ਤੇਰੇ ਬਿਨਾਂ ਕੀ ਮੁੰਡਿਆ ਅਸੀਂ ਕੁਆਰੇ ਰਹਿ ਗਏ ਵੇ, ਤੈਥੋਂ ਸੋਹਣੇ ਸੱਜਣਾ ਸਾਨੂੰ ਵਿਆਹ ਕੇ ਲੈ ਗਏ ਵੇ, ਤੈਥੋਂ ਸੋਹਣੇ ਸੱਜਣਾ ਸਾਨੂੰ ਵਿਆਹ ਕੇ ਲੈ ਗਏ ਵੇ, ਤੈਥੋਂ ਸੋਹਣੇ ਸੱਜਣਾ ਸਾਨੂੰ ਵਿਆਹ ਕੇ ਲੈ ਗਏ ਵੇ। ਸ਼ੀਸ਼ੇ ਵਿੱਚ ਜੜਾ ਕੇ, ਸ਼ੀਸ਼ੇ ਵਿੱਚ ਜੜਾ ਕੇ ਜਗਰਾਰ ਝੰਡੂ ਕਿਆ ਵਾਲਿਆ, ਜਗਰਾਰ ਝੰਡੂ ਕਿਆ ਵਾਲਿਆ, ਰਿੰਪੀ ਦਿਲੋਂ ਵਿਛੋੜ ਦਿੱਤੀ, ਜਗਰਾਰ ਝੰਡੂ ਕਿਆ ਵਾਲਿਆ, ਰਿੰਪੀ ਦਿਲੋਂ ਵਿਛੋੜ ਦਿੱਤੀ। ਕਹਿ ਕੇ ਕੁੜੀ ਗਰੀਬਾਂ ਦੀ ਮੁੰਦਰੀ ਮੋੜ ਦਿੱਤੀ, ਕਹਿ ਕੇ ਕੁੜੀ ਗਰੀਬਾਂ ਦੀ ਤੋਂ ਯਾਰੀ ਤੋੜ ਦਿੱਤੀ, ਕਹਿ ਕੇ ਕੁੜੀ ਗਰੀਬਾਂ ਦੀ ਤੋਂ ਮੁੰਦਰੀ ਮੋੜ ਦਿੱਤੀ।
ਕਹਿ ਕੇ ਕੁੜੀ ਗਰੀਬਾਂ ਦੀ ਜੋ ਮੁੰਦਰੀ ਮੋੜ ਦਿੱਤੀ, ਕਹਿ ਕੇ ਕੁੜੀ ਗਰੀਬਾਂ ਦੀ ਕੋਈ ਯਾਰੀ ਤੋੜ ਦਿੱਤੀ। ਪੇਸ਼ ਕਰਨ ਲੱਗਿਆ। ਵਿੱਚ ਬੁਢੇਪੇ ਲੋੜ ਪੈਂਦੀ ਹੈ ਪੁੱਤ ਦੇ ਕੰਧੇ ਦੀ। ਹੁਣ ਇੱਥੇ ਸਾਰੇ ਬੱਚੇ ਵੀ ਐ, ਪੁੱਤ ਧਿਆਨ ਨਾਲ ਸੁਣ ਲਓ। ਜਦੋਂ ਕੋਈ ਚਾਚਾ ਚਾਚੀ, ਮਾਂ ਪਿਓ, ਦਾਦਾ ਦਾਦੀ ਮਰ ਜਾਂਦਾ, ਫਿਰ ਉਹਦੀ ਫੋਟੋ ਲਾ ਦਿੰਦੇ ਆ, ਫਲਾਨਾ ਸਿੰਘ ਦਾ ਦਾਦਾ।
ਕਹਿੰਦੇ ਜਦੋਂ ਚੱਲਿਆ ਮੈਂ ਕਰ ਬੋਲੂ ਤੈਨੂੰ ਹੱਥ ਥੋੜੀ ਰਹਿ ਜਾ ਰੂਪ ਚਾਚੀ ਦਾ ਤਾਜ।
ਫਲਾਨਾ ਦਾਦਾ।